ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਅਤੇ ਸੁਖਬੀਰ ਸਿੰਘ ਬਾਦਲ ਦੇ ਸਾਥੀਆਂ ਨੂੰ ਲੱਗਿਆ ਵੱਡਾ ਝਟਕਾ, ਕਿਉਂਕਿ Manpreet Ayali ਦਾ ਤੁਸੀਂ ਇਹ ਰੂਪ ਕਦੇ ਵੀ ਨਹੀਂ ਦੇਖਿਆ ਹੋਣਾ, ਜਿਸ ਤਰ੍ਹਾਂ ਰੱਜ ਕੇ ਰਗੜੇ ਲਾਏ ਗਏ Manpreet Ayali ਹੁਣਾਂ ਵੱਲੋਂ ਸੁਖਬੀਰ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਦੇ ਸਾਥੀਆਂ ਨੂੰ ਅਤੇ ਦੂਸਰੇ ਪਾਸੇ ਜਥੇਦਾਰ ਸਾਹਿਬਾਨਾਂ ਨੂੰ, ਕਿ ਕਿਸ ਤਰ੍ਹਾਂ ਇਹਨਾਂ ਵੱਲੋਂ ਵਿਉਂਤ ਬੰਦੀਆਂ ਬਣਾਈਆਂ ਜਾਂਦੀਆਂ ਨੇ। ਪਹਿਲਾਂ ਅਸੀਂ Manpreet Ayali ਦੀ ਗੱਲ ਸੁਣਦੇ ਹਾਂ, ਫਿਰ ਬਾਅਦ ਵਿੱਚ ਅੱਜ ਗੱਲਬਾਤ ਕਰਾਂਗੇ।
ਇਸ ਲਈ ਦੇਖੋ, ਜਦੋਂ ਝੁੰਦਾ ਕਮੇਟੀ ਦੀ ਗੱਲ ਨਹੀਂ ਮੰਨੀ ਗਈ ਤਾਂ ਉਸ ਤੋਂ ਬਾਅਦ ਮੈਂ ਫੈਸਲਾ ਕਰ ਲਿਆ ਸੀ ਕਿ ਆਪਾਂ ਘਰ ਬੈਠੇ ਆ, ਨਾ ਕਿਸੇ ਪਾਸੇ ਜਾਣਾ, ਨਾ ਆਪਾਂ ਨੂੰ ਕਿਸੇ ਅਹੁਦੇ ਦਾ ਲਾਲਚ ਆ, ਨਾ ਪਾਰਟੀ ਦੇ ਅਗੇਂਸਟ ਜਾਣਾ, ਨਾ ਕਿਸੇ ਹੋਰ ਪਾਸੇ ਜਾਣਾ। ਇਹ ਪੱਕਾ ਮਨ ਸੀ। ਤੁਹਾਡੇ ਵਰਕਰਾਂ ਨਾਲ ਵੀ ਵਿਚਾਰ ਹੁੰਦੇ ਰਹਿੰਦੇ ਸੀ ਵੀ ਲੇਕਿਨ ਨਿਸ਼ਕਾਮ ਤੇ ਨਿਸਵਾਰਥ ਪੰਥ ਦੀ, ਪੰਜਾਬ ਦੀ, ਲੋਕਾਂ ਦੀ ਸੇਵਾ ਕਰਾਂਗੇ। ਲੇਕਿਨ ਪਤਾ ਹੀ ਨਹੀਂ ਸੀ ਕਿ ਹੁਕਮਨਾਮਾ ਜਾਰੀ ਹੋਣਾ ਤੇ ਸਾਨੂੰ ਫੇਰ ਉੱਠ ਕੇ ਉਸ ਛੇਵੇਂ ਪਾਤਸ਼ਾਹ ਦੇ ਉਸ ਤਖਤ ਤੋਂ ਜੋ ਆਦੇਸ਼ ਆਉਣਾ, ਉਹ ਸਾਨੂੰ ਮੰਨਣਾ ਪੈਣਾ, ਜਿਹੜਾ ਸਾਡਾ ਇੱਕ ਫਰਜ਼ ਹੈਗਾ। ਸੋ ਇਸ ਲਈ ਮੇਰਾ ਕੋਈ ਸਵਾਰਥ ਨਹੀਂ, ਕਿਸੇ ਅਹੁਦੇ ਦੀ ਲਾਲਸਾ ਨਹੀਂ। ਆਹ ਹੁਣ ਪ੍ਰਧਾਨਗੀ ਦੀ ਗੱਲ ਚੱਲ ਰਹੀ ਸੀ, ਮੈਂ ਸਭ ਤੋਂ ਪਹਿਲਾਂ ਕਿਹਾ ਕਿ ਮੇਰਾ ਨਾਂ ਨਾ ਵਿਚਾਰਿਆ ਜਾਵੇ, ਕਿਉਂਕਿ ਮੈਂ ਸਿਰਫ ਤਿਆਗ ਦੇ ਮੁੱਦੇ ਨੂੰ ਲੈ ਕੇ ਚੱਲਿਆ। ਜਦੋਂ ਲੜਾਈ ਸ਼ੁਰੂ ਕੀਤੀ ਆ, ਤਿਆਗ ਲਈ ਸ਼ੁਰੂ ਕੀਤੀ ਆ। ਸੋ ਇਸ ਲਈ ਇਸ ਅਹੁਦੇ ਲਈ ਮੈਂ ਆਪਣੇ ਆਪ ਨੂੰ ਨਾ ਯੋਗ ਸਮਝਦਾ। ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਇੱਕ ਗੁਰਸਿੱਖ, ਅੰਮ੍ਰਿਤਧਾਰੀ, ਨਿਤਨੇਮੀ, ਜਿਸ ਨੂੰ ਸਿੱਖ ਕੌਮ ਦੇ ਬਾਰੇ, ਸਿੱਖ ਇਤਿਹਾਸ ਦੇ ਬਾਰੇ, ਸਾਡੀਆਂ ਪਰੰਪਰਾਵਾਂ ਦੇ ਬਾਰੇ, ਸਾਡੇ ਸਿਧਾਂਤਾਂ ਦੇ ਬਾਰੇ ਜਿਹਨੂੰ ਪੂਰਨ ਜਾਣਕਾਰੀ ਹੋਵੇ, ਉਸ ਤਰ੍ਹਾਂ ਦਾ ਵਿਅਕਤੀ ਆ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋਣਾ ਚਾਹੀਦਾ। ਜਿਸ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਹੋਰ ਤਖਤਾਂ ਦੇ ਜਥੇਦਾਰ ਨੇ, SGPC ਦਾ ਪ੍ਰਧਾਨ ਅਸੀਂ ਚੁਣਦੇ ਹਾਂ। ਸੋ ਇਸ ਲੈਵਲ ਦਾ ਰੁਤਬਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦਾ। ਲੇਕਿਨ ਅਸੀਂ ਨਿਸ਼ਕਾਮ ਬਿਨਾਂ ਅਹੁਦੇ ਤੋਂ ਜਿੱਥੇ ਵੀ ਤੁਸੀਂ ਡਿਊਟੀ ਲਈ ਲੜਾਈ ਲੜਨੀ ਪਈ, ਸੰਘਰਸ਼ ਕਰਨਾ ਪਿਆ, ਕਿਉਂਕਿ ਅਸਲੀ ਜਿਹੜੀ ਜਥੇਬੰਦੀ ਆ, ਅਸਲੀ ਅਕਾਲੀ ਦਲ ਆ ਜਿਹੜਾ, ਉਹ SGPC ਦੀਆਂ ਚੋਣਾਂ ਤੋਂ ਬਾਅਦ ਪੰਥ ਨੇ ਚੁਣਨਾ ਵਾ। ਤੁਸੀਂ ਲੋਕਾਂ ਨੇ ਚੋਣ ਕਰਨੀ ਆ ਕਿ ਹੁਣ ਕਿਹੜੀ ਸਾਡੀ ਲੀਡਰਸ਼ਿਪ ਆ ਤੇ ਕਿਹੜੀ ਸਾਡੀ ਪਾਰਟੀ ਆ, ਕਿਹੜਾ ਅਸਲੀ ਸ਼੍ਰੋਮਣੀ ਅਕਾਲੀ ਦਲ ਆ ਜਿਹੜਾ ਕਿ ਕਿਉਂਕਿ ਉਹਦੇ ਵਿੱਚ ਸਮੁੱਚੇ ਸਿੱਖ ਕੌਮ ਦੀਆਂ ਵੋਟਾਂ ਨੇ ਤੇ ਤੁਸੀਂ ਲੋਕਾਂ ਨੇ ਆਪਣੇ ਜਿਹੜੇ ਆਗੂ ਚੁਣਨੇ ਨੇ। ਤੇ ਮੇਰੀ ਬੇਨਤੀ ਆ ਤੁਹਾਨੂੰ ਸਾਰਿਆਂ ਨੂੰ ਕਿ ਉਹਦੇ ਵਿੱਚ ਯੋਗ ਆਗੂ ਨੇ ਜਿਹੜੇ ਡਿਜ਼ਰਵ ਕਰਦੇ ਹੋਣ। ਕਰੀਬ 70,000 ਏਕੜ ਦੇ ਕਰੀਬ ਜ਼ਮੀਨ ਸਮੁੱਚੇ ਪੰਜਾਬ ਦੇ ਵਿੱਚੋਂ ਜਿਹੜੀ ਅਕਵਾਇਰ ਕਰਨ ਦਾ ਟੀਚਾ, ਤੇ ਜਿਹੜੀ ਕਮੇਟੀ ਵੀ ਬਣਾਈ ਗਈ ਆ, ਉਹਦੇ ਨਾਲ ਹੀ ਕਿਸਾਨ ਜਥੇਬੰਦੀਆਂ ਵੱਲੋਂ ਵੀ ਜਿਹੜਾ ਇਹਦੇ ਵਿੱਚ ਪੂਰਾ ਡਟ ਕੇ ਸਹਿਯੋਗ ਤੇ ਅਗਵਾਈ ਕੀਤੀ।
ਇਹਦੇ ਵਿੱਚ Manpreet Ayali ਨੇ ਖਾਸ ਕਰਕੇ ਸੁਖਬੀਰ ਸਿੰਘ ਬਾਦਲ, ਜੇ ਅੱਗੇ ਵੀਡੀਓ ਸੁਣਦੇ ਹਾਂ, ਸੁਖਬੀਰ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਦੇ ਸਾਲੇ ਬਿਕਰਮ ਮਜੀਠੀਆ ਉੱਤੇ ਰੱਜ ਕੇ ਰਗੜੇ ਲਾਏ ਕਿ ਜੇਕਰ ਸ਼੍ਰੋਮਣੀ ਅਕਾਲੀ ਦਲ ਖਤਮ ਕੀਤੀ ਗਈ ਹੈ, ਜੇਕਰ ਸ਼੍ਰੋਮਣੀ ਅਕਾਲੀ ਦਲ ਨੂੰ ਢਾਹ ਲੱਗੀ ਹੈ, ਉਹ ਨੇ ਸੁਖਬੀਰ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਦੀ ਧਰਮ ਪਤਨੀ ਬੀਬਾ ਹਰਸਿਮਰਤ ਕੌਰ ਬਾਦਲ ਅਤੇ ਬਿਕਰਮ ਮਜੀਠੀਆ, ਯਾਨੀ ਕਿ ਜੀਜੇ ਸਾਲੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਦਾ ਜਲੂਸ ਕੱਢਿਆ ਗਿਆ ਹੈ। Manpreet Ayali ਨੇ ਕਿਹਾ ਹੈ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋਣਾ ਚਾਹੀਦਾ ਹੈ, ਉਹ ਅੰਮ੍ਰਿਤਧਾਰੀ, ਉਹ ਗੁਰਸਿੱਖ, ਉਸ ਨੂੰ ਸਿੱਖ ਕੌਮ ਦਾ ਇਤਿਹਾਸ ਜਿਹੜਾ ਹੈ ਉਹਦੇ ਜ਼ਿਹਨ ਦੇ ਵਿੱਚ ਹੋਣਾ ਚਾਹੀਦਾ ਹੈ। ਉਸ ਨੇ ਸਿੱਖ ਇਤਿਹਾਸ ਪੜ੍ਹਿਆ ਹੋਵੇ ਤੇ ਉਹ ਨਿਤਨੇਮੀ ਹੋਵੇ, ਉਹ ਨਿਤਨੇਮ, ਉਹ ਪਾਠ ਕਰਦਾ ਹੋਵੇ ਤੇ ਉਹਦੇ ਕਿਰਦਾਰ ਤੇ ਕੋਈ ਨਿਸ਼ਾਨੀਆਂ ਸਵਾਲ ਨਾ ਖੜ੍ਹੇ ਹੋਣ। ਇਸ ਕਰਕੇ ਇਹਨਾਂ ਤੋਂ ਖਹਿੜਾ ਛੁਡਾਉਣਾ ਪਵੇਗਾ। ਇਕਬਾਲ ਸਿੰਘ ਝੁੰਦਾ ਦੀ ਕਮੇਟੀ ਦੀ ਗੱਲ ਕੀਤੀ ਗਈ ਕਿ ਇਕਬਾਲ ਸਿੰਘ ਝੁੰਦਾ ਵੱਲੋਂ ਜਿਹੜੀ ਕਮੇਟੀ ਬਣਾਈ ਗਈ ਸੀ, ਜਿਹੜੀ ਰਿਪੋਰਟ ਤਿਆਰ ਕਰਵਾਈ ਗਈ ਸੀ, ਉਹ ਰਿਪੋਰਟ ਲਾਗੂ ਸੁਖਬੀਰ ਸਿੰਘ ਬਾਦਲ ਅਤੇ ਨਾ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੇ ਲਾਗੂ ਕਰਨ ਦਿੱਤੀ, ਕਿਉਂਕਿ ਮਰਹੂਮ ਪ੍ਰਕਾਸ਼ ਸਿੰਘ ਬਾਦਲ ਚਾਹੁੰਦਾ ਸੀ ਕਿ ਮੇਰੇ ਪੁੱਤਰ ਜਿਹੜੇ ਸਰਪ੍ਰਸਤ ਹੋਣ, ਸ਼੍ਰੋਮਣੀ ਅਕਾਲੀ ਦਲ ਦੇ ਉੱਤਰਾਧਿਕਾਰੀ ਹੋਣ, ਤੇ ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਵੱਲੋਂ ਕੀਤਾ ਜਾ ਰਿਹਾ ਹੈ, ਉਹਨਾਂ ਨੇ ਕਿਹਾ ਕਿ ਨਸ਼ਾ ਵੇਚ ਕੇ, ਚਿੱਟਾ ਵੇਚ ਕੇ ਪੰਜਾਬ ਦੀ ਜਵਾਨੀ ਕੀਤੀ, ਹੁਣ ਜੇਲ੍ਹ ਦੀ ਹਵਾ ਖਾ ਰਹੇ ਨੇ ਬਿਕਰਮ ਮਜੀਠੀਆ। ਤੇ ਦੂਸਰੇ ਪਾਸੇ ਸੁਖਬੀਰ ਸਿੰਘ ਬਾਦਲ ਨੇ ਵੀ ਆਪਣੇ ਅਹੁਦੇ ਦੀ ਉਹਨਾਂ ਦਿਨਾਂ ਦੇ ਵਿੱਚ ਦੁਰਵਰਤੋਂ ਕੀਤੀ। ਇਸ ਦਾ ਖਮਿਆਜ਼ਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ 2017, 2022 ਅਤੇ 2024 ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਵੱਡੇ ਪੱਧਰ ਉੱਤੇ ਵਿੱਚ ਭੁਗਤਣਾ ਪਿਆ। ਯਾਨੀ ਕਿ ਜੀਜੇ ਸਾਲੇ ਨੇ ਸ਼੍ਰੋਮਣੀ ਅਕਾਲੀ ਦਲ ਦਾ ਜਲੂਸ ਕੱਢਿਆ ਹੈ। ਤੇ ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਅਸੀਂ ਪੰਜਾਬ ਸਰਕਾਰ ਦਾ ਵਿਰੋਧ ਕਰਦੇ ਹਾਂ, ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਅਸੀਂ ਨਾਲ ਹਾਂ, ਅਸੀਂ ਵਿਰੋਧ ਕਰਾਂਗੇ, ਕਿਸਾਨਾਂ ਦੇ ਹੱਕ ਵਿੱਚ ਖੜਾਂਗੇ। ਜੇਕਰ ਸਾਨੂੰ ਗ੍ਰਿਫਤਾਰੀਆਂ ਵੀ ਦੇਣੀਆਂ ਪਈਆਂ ਤੇ ਅਸੀਂ ਗ੍ਰਿਫਤਾਰੀਆਂ ਵੀ ਦਿਆਂਗੇ। ਧੰਨਵਾਦ।